ਪੰਜਾਬ ਸਰਕਾਰ ਵੱਲੋਂ ਕਈ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਇਸੇ ਲੜੀ ਦੇ ਤਹਿਤ ਪਟਿਆਲਾ ਤੋਂ ਐਸਐਸਪੀ ਦੀ ਵੀ ਬਦਲੀ ਕੀਤੀ ਗਈ ਹੈ। ਬਦਲੀ ਹੋਣ ਤੋਂ ਬਾਅਦ ਪਟਿਆਲਾ ਦੇ ਨਵ ਨਿਯੁਕਤ ਐਸਐਸਪੀ ਆਈਪੀਐਸ ਨਾਨਕ ਸਿੰਘ ਵੱਲੋਂ ਬਤੌਰ ਪਟਿਆਲਾ ਦਾ ਐਸਐਸਪੀ ਚਾਰਜ ਸੰਭਾਲਿਆ ਗਿਆ। ਚਾਰਜ ਸੰਭਾਲਣ ਤੋਂ ਬਾਅਦ ਨਾਨਕ ਸਿੰਘ ਮੀਡੀਆ ਮੁਖਾਤਿਬ ਵੀ ਹੋਏ। ਮੀਡੀਆ ਮੁਖਾਤਿਬ ਹੁੰਦਿਆਂ ਉਹਨਾਂ ਮਾੜੇ ਅਨਸਰਾਂ ਨੂੰ ਚੇਤਾਵਨੀ ਦਿੱਤੀ ਅਤੇ ਮਾੜੇ ਕੰਮ ਛੱਡਣ ਨੂੰ ਕਿਹਾ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਸ਼ਰਾਰਤੀ ਅਨਸਰ ਪੁਲਿਸ ਅੜਿੱਕੇ ਚੜ੍ਹ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕਿਹਾ ਨਾਨਕ ਸਿੰਘ ਨੇ, ਤੁਸੀਂ ਵੀ ਸੁਣੋ ਨਾਭਾ ਤੋਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ ਦੇ ਵਿੱਚ।
ਤੇ ਸਰ, ਕਿਵੇਂ ਦੇ ਜਿਹੜੇ ਹੁਣ ਅੱਗੇ ਪਲਾਨਸ ਰਹਿਣਗੇ ਸ਼ਹਿਰ ਦੇ ਵਾਸਤੇ, ਜ਼ਿਲ੍ਹੇ ਦੇ ਵਾਸਤੇ?
ਇਹ ਪੰਜਾਬ ਸਰਕਾਰ ਦੇ ਜਿਹੜੇ ਆਰਡਰ ਸੀਗੇ, ਉਹਨਾਂ ਦੀ ਕੰਪਲਾਈਂਸ ਵਿੱਚ ਅੱਜ ਮੈਂ ਇੱਥੇ ਐਸਐਸਪੀ ਪਟਿਆਲਾ ਦਾ ਚਾਰਜ ਲਿਆ। ਸੋ ਜਿਹੜੀਆਂ ਸਾਡੀਆਂ ਪ੍ਰਾਇਓਰਿਟੀਜ਼ ਨੇ, ਜਿਹੜੀਆਂ ਮਾਨਯੋਗ ਸੀਐਮ ਸਾਹਿਬ ਦੀਆਂ, ਮਾਨਯੋਗ ਡੀਜੀਪੀ ਸਾਹਿਬ ਦੀਆਂ ਤੇ ਡੀਆਈਜੀ ਪਟਿਆਲਾ ਰੇਂਜ ਦੀ ਵੀ ਬਰੀਫਿੰਗ ਜਿਹੜੀ ਅਕੋਰਡਿੰਗ ਉਹਦੇ, ਜਿਹੜਾ ਸਾਡਾ ਹਾਈ ਪ੍ਰਾਇਓਰਿਟੀ ਹੈ ਉਹ ਡਰੱਗਸ ਹੈ ਕਿ ਡਰੱਗਸ ਦੇ ਖਿਲਾਫ ਐਕਸ਼ਨ ਲਿਆ ਜਾਵੇ, ਜਿਹੜੇ ਵੀ ਡਰੱਗਸ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਜਿਹੜਾ ਕੋਈ ਡਰੱਗ ਐਡਿਕਟ ਹੈ ਉਹਦੀ ਮਦਦ ਕਰਦੇ ਹੋਏ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਵੇ ਤੇ ਉਹਦੀ ਟਰੀਟਮੈਂਟ ਕਰਾਈ ਜਾਵੇ। ਸੈਕਿੰਡ ਪ੍ਰਾਇਓਰਿਟੀ ਏਰੀਆ ਸਾਡਾ ਰਹੂਗਾ ਗੈਂਗਸਟਰਸ ਦੇ ਖਿਲਾਫ ਕਿ ਜੇ ਕੋਈ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾਂਦਾ ਹੈ ਤੇ ਉਹਨੂੰ ਟਰੇਸ ਕੀਤਾ ਜਾਵੇ ਤੇ ਉਸ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ। ਬਟ ਜੇ ਇਨ ਕੇਸ ਕੋਈ ਇਹੋ ਜਿਹਾ ਕ੍ਰਾਈਮ ਹੋ ਜਾਂਦਾ ਤੇ ਉਹਨੂੰ ਨਾਲ ਦੀ ਨਾਲ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਾਲ ਦੀ ਨਾਲ ਇੱਕ ਲਾਅ ਐਂਡ ਆਰਡਰ ਤੇ ਪੂਰਾ ਧਿਆਨ ਰੱਖਿਆ ਜਾਊਗਾ। Traffic will be a focus area ਜਿਹੜਾ ਸਿਟੀ ਦੇ ਵਿੱਚ ਕਿ ਟ੍ਰੈਫਿਕ ਸਾਡਾ ਸਮੂਥ ਫਲੋ ਚੱਲੇ, ਟ੍ਰੈਫਿਕ ਦਾ ਕੋਈ ਇਸ਼ੂ ਨਾ ਆਵੇ, ਲੋਕਾਂ ਨੂੰ ਜਿਹੜੀ ਕਮਿਊਟ ਕਰਨਾ ਹੈ, ਇੱਧਰ ਉੱਧਰ ਜਾਣਾ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ਼ੂ ਨਾ ਰਹੇ।